ਜੇਕਰ ਤੁਸੀਂ ਆਹ ਅੱਠ ਚੀਜ਼ਾਂ ਕਰ ਲਓ ਤਾਂ ਬਾਕੀ ਲੋਕਾਂ ਤੋਂ ਦਸ ਸਾਲ ਅੱਗੇ ਨਿਕਲ ਜਾਓਗੇ। ਨੰਬਰ ਇੱਕ, ਜੋਸ਼ ਨਾਲ ਕੁਝ ਨਹੀਂ ਹੁੰਦਾ, ਆਪਣਾ ਟੈਸਟੋਸਟੇਰੋਨ ਵਧਾਓ, ਜਿਮ ਜਾਓ, ਡਾਈਟ ਲਓ, ਵਿਟਾਮਿਨ ਡੀ ਵਧਾਓ, ਐਨਰਜੀ ਨੂੰ ਵਧਾਓ। ਇੱਕ ਕਿਲੋਮੀਟਰ ਤੱਕ ਬਾਈਕ ਨੂੰ ਜੋਸ਼ ਨਾਲ ਖਿੱਚ ਲਓਗੇ, ਪਰ ਦਸ ਕਿਲੋਮੀਟਰ ਲਈ ਫਿਊਲ ਦੀ ਜ਼ਰੂਰਤ ਪਊਗੀ। ਸੇਮ ਤੁਹਾਡੀ ਬਾਡੀ ਨਾਲ ਹੈ। ਨੰਬਰ ਦੋ, ਬੰਦਿਆਂ ਵਾਲੀ ਮੈਂਟੈਲਿਟੀ। ਵੀਹ ਸਾਲ ਦਾ ਮੁੰਡਾ ਵੀ ਸਮਝਦਾਰੀ ਨਾਲ ਇੱਜ਼ਤ ਕਮਾ ਲੈਂਦਾ, ਜੋ ਚਾਲੀ ਸਾਲ ਦਾ ਇਨਮੈਚੁਰ ਇਨਸਾਨ ਨਹੀਂ ਕਮਾ ਪਾਉਂਦਾ। ਤੀਜਾ, ਬੀ ਮੈਂਟਲੀ ਸਟਰੋਂਗ ਬਣੋ। ਸੌ ਚੋਂ ਇੱਕ ਬਹਾਦਰ ਇਨਸਾਨ ਇਮੋਸ਼ਨ ਨੂੰ ਕੰਟਰੋਲ ਕਰਕੇ ਬਾਹਰ ਨੜਿੰਨਵੇਂ ਲੋਕਾਂ ਨੂੰ ਕੰਟਰੋਲ ਕਰਦਾ। ਚੌਥਾ, ਛੇਤੀ ਕਿਤੇ ਲੜੋ ਨਾ ਜਾਂ ਲੜੋ ਹੀ ਨਾ। ਜਿਵੇਂ ਹਰ ਕੋਈ ਦੋਸਤ ਬਣਨ ਦੇ ਕਾਬਿਲ ਨਹੀਂ ਹੁੰਦਾ, ਉਸੇ ਤਰ੍ਹਾਂ ਹਰ ਕੋਈ ਦੁਸ਼ਮਣ ਬਣਨ ਦੇ ਕਾਬਿਲ ਨਹੀਂ ਹੁੰਦਾ। ਪੰਜਵਾਂ, ਲੋਕਾਂ 'ਚ ਸਮਾਂ ਬਰਬਾਦ ਨਾ ਕਰੋ। ਕਿਸੇ ਨੂੰ ਗਲਤ ਸਾਬਿਤ ਕਰਨ ਲਈ ਬੱਚੇ ਮਿਹਨਤ ਕਰਦੇ ਨੇ, ਲੀਜੈਂਡ ਲੋਕ ਹਿਸਟਰੀ ਕ੍ਰੀਏਟ ਕਰਦੇ ਨੇ। ਛੇਵਾਂ, ਜੋ ਲੋਕ ਕਹਿੰਦੇ ਨੇ ਉਹ ਤੁਸੀਂ ਨਹੀਂ ਸੁਣਨਾ। ਜੇ ਮੈਂ ਸੁਣਦਾ ਹੁੰਦਾ ਤਾਂ ਵੀਡੀਓ ਨਾ ਬਣਾ ਸਕਦਾ। ਸੱਤਵਾਂ, ਪਰਸਨਲ ਲਾਈਫ ਨੂੰ ਹਾਈਡ ਰੱਖੋ। ਆਪਣੀ ਫੀਲਿੰਗਸ ਨੂੰ ਕੰਟਰੋਲ ਕਰਕੇ ਸਾਹਮਣੇ ਵਾਲੇ ਦੀ ਫੀਲਿੰਗਸ ਨੂੰ ਸਮਝਣਾ। ਅੱਠਵਾਂ, ਸਭ ਕੁਝ ਸਮੇਂ ਤੇ ਕਰਨਾ ਇੰਪੋਰਟੈਂਟ ਹੈ। ਇੱਕ ਕਰੋੜ ਬਹੁਤ ਜ਼ਿਆਦਾ ਹੁੰਦੇ ਨੇ, ਅੱਸੀ ਸਾਲਾਂ 'ਚ ਕਮਾਉਣੇ ਨਹੀਂ, ਪਰ ਇੱਕ ਸਾਲ 'ਚ ਕਮਾਉਣੇ ਬਹੁਤ ਹੁੰਦੇ ਆ। ਤੁਸੀਂ ਇਸ ਤਰ੍ਹਾਂ ਦੀ ਵੀਡੀਓਜ਼ ਲਈ satshriakal U S A channel ਨੂੰ ਸਬਸਕ੍ਰਾਈਬ ਕਰ ਲਓ।